jagjit singh dallewal ਦੀ ਮੁੜ ਤੋਂ ਗੱਲਬਾਤ ਹੋਏਗੀ। ਹਾਲਾਂਕਿ ਉਹਨਾਂ ਨੇ ਹੁਣ ਜਿਹੜੀ ਹੈ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਇੱਕ ਵੱਡੀ ਅਪਡੇਟ ਮਿਲ ਰਹੀ ਹੈ। ਭਾਵੇਂ ਕਿ ਮੈਡੀਕਲ ਟ੍ਰੀਟਮੈਂਟ ਜਿਹੜਾ ਉਹ ਬੀਤੇ ਦਿਨ ਸ਼ੁਰੂ ਕੀਤਾ ਗਿਆ ਸੀ, ਜਦੋਂ ਕੇਂਦਰ ਦੇ ਨਾਲ ਮੀਟਿੰਗ ਦੇ ਸੱਦੇ ਪੱਤਰ ਦੇ ਦੌਰਾਨ ਇੱਕ ਸਮਾਂ ਨਿਰਧਾਰਤ ਕੀਤਾ ਗਿਆ ਸੀ, ਤਰੀਕ ਨਿਰਧਾਰਤ ਕੀਤੀ ਗਈ ਸੀ, ਤਾਂ jagjit singh dallewal ਨੇ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕੀਤਾ। ਰਾਤ ਤਕਰੀਬਨ 12 ਵਜੇ ਤੋਂ ਮੈਡੀਕਲ ਸਹੂਲਤ ਨਹੀਂ ਲੈ ਰਹੇ ਡੱਲੇਵਾਲ ਸਾਹਿਬ। ਡੱਲੇਵਾਲ ਦੀ ਮੈਡੀਕਲ ਸਹੂਲਤ ਦੇ ਲਈ ਸਪੈਸ਼ਲ ਡਾਕਟਰ ਦੀ ਟੀਮ ਦਾ ਗਠਨ ਕੀਤਾ ਗਿਆ ਸੀ। ਰਾਤ ਨੂੰ ਮੈਡੀਕਲ ਡ੍ਰਿਪ ਉਹਨਾਂ ਕੋਲੋਂ ਨਹੀਂ ਲੱਗ ਰਿਹਾ ਸੀ, ਤਾਂ ਵਾਰ-ਵਾਰ ਡ੍ਰਿਪ ਨਾ ਲੱਗਣ ਤੇ ਉਹਨਾਂ ਨੇ ਮਨਾ ਕਰ ਦਿੱਤਾ। ਡੱਲੇਵਾਲ ਨੇ ਕਿਹਾ ਕਿ ਸਵੇਰੇ ਪ੍ਰਸ਼ਾਸਨ ਆਏਗਾ, ਫਿਰ ਮੈਡੀਕਲ ਸਹੂਲਤ ਲੈਣਗੇ। ਸੋ ਇਸ ਵਕਤ ਦੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ jagjit singh dallewal ਨੇ ਮੁੜ ਤੋਂ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ। ਰਾਤ ਤਕਰੀਬਨ 12 ਵਜੇ ਤੋਂ ਮੈਡੀਕਲ ਸਹੂਲਤ ਨਹੀਂ ਲਈ ਜਾ ਰਹੀ ਡੱਲੇਵਾਲ ਸਾਹਿਬ ਦੁਆਰਾ। ਸੋ ਉੱਥੇ ਹੀ ਸਪੈਸ਼ਲ ਡਾਕਟਰ ਦੀ ਟੀਮ ਮੌਕੇ ਤੇ ਹਾਜ਼ਰ ਹੈ। ਸੋ ਦੱਸ ਦਈਏ ਕਿ ਰਾਤ ਨੂੰ ਮੈਡੀਕਲ ਡ੍ਰਿਪ ਉਹਨਾਂ ਕੋਲੋਂ ਨਹੀਂ ਲੱਗ ਰਹੀ ਸੀ, ਤਾਂ ਵਾਰ-ਵਾਰ ਡ੍ਰਿਪ ਨਾ ਲੱਗਣ ਤੇ ਉਹਨਾਂ ਨੇ ਮਨਾ ਕਰ ਦਿੱਤਾ। ਸੋ ਡੱਲੇਵਾਲ ਨੇ ਕਿਹਾ ਕਿ ਸਵੇਰੇ ਪ੍ਰਸ਼ਾਸਨ ਆਏਗਾ ਤੇ ਫਿਰ ਮੈਡੀਕਲ ਸਹੂਲਤ ਲਈ ਜਾਏਗੀ। ਹਾਲਾਂਕਿ ਦੇਖਣਾ ਹੋਏਗਾ ਕਿ ਆਖਿਰ ਹੁਣ ਕਦੋਂ ਮੈਡੀਕਲ ਟ੍ਰੀਟਮੈਂਟ ਮੁੜ ਤੋਂ ਜਿਹੜਾ ਉਹ ਸ਼ੁਰੂ ਕਰਵਾਉਂਦੇ ਨੇ। ਸੋ ਦੇਰ ਰਾਤ ਉਹਨਾਂ ਨੇ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕੀਤਾ। ਸੋ jagjit singh dallewal ਦੀ ਸਿਹਤ ਦੇ ਵਿੱਚ ਹਾਲਾਂਕਿ ਸੁਧਾਰ ਜ਼ਰੂਰ ਹੋਇਆ, ਲੇਕਿਨ ਇਸੇ ਦਰਮਿਆਨ ਦੇਰ ਰਾਤ 12 ਵਜੇ ਜਦੋਂ ਉਹਨਾਂ ਨੇ ਮੈਡੀਕਲ ਸਹੂਲਤ ਲੈਣ ਤੋਂ ਮਨਾ ਕਰ ਦਿੱਤਾ, ਤਾਂ ਫਿਰ ਕਾਫੀ ਚਿੰਤਾ ਦੇ ਵਿਸ਼ਾ ਜਿਹੜਾ ਹੈ ਇਹ ਗੱਲ ਬਣਦੀ ਹੋਈ ਨਜ਼ਰ ਆਈ ਹੈ, ਭਾਵੇਂ ਕਿ ਡਾਕਟਰਾਂ ਦੀ ਟੀਮ ਇਸ ਮੌਕੇ ਤੇ ਉਹਨਾਂ ਦੇ ਕੋਲ ਹਾਜ਼ਰ ਹੈ। ਸੋ ਡੱਲੇਵਾਲ ਨੇ ਕਿਹਾ ਕਿ ਸਵੇਰੇ ਪ੍ਰਸ਼ਾਸਨ ਆਏਗਾ, ਫਿਰ ਮੈਡੀਕਲ ਸਹੂਲਤ ਲਈ ਜਾਏਗੀ। ਸੋ ਮੈਡੀਕਲ ਸਹੂਲਤ ਦੇ ਲਈ ਸਪੈਸ਼ਲ ਡਾਕਟਰ ਦੀ ਟੀਮ ਦਾ ਵੀ ਜਿਹੜਾ ਗਠਨ ਕੀਤਾ ਗਿਆ ਸੀ, ਜੋ ਕਿ 24 ਘੰਟੇ ਡੱਲੇਵਾਲ ਸਾਹਿਬ ਦੇ ਕੋਲ ਰਹਿੰਦੀ ਹੈ ਟੀਮ। ਸੋ ਦੇਰ ਰਾਤ ਤਕਰੀਬਨ 12 ਵਜੇ ਦੇ ਕਰੀਬ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ। ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਕਮਲਦੀਪ ਸਿੰਘ ਜੁੜੇ ਨੇ। ਕਮਲ, ਕੀ ਚੱਕਰ ਹੋ ਗਿਆ, ਕੀ ਗੱਲ ਹੋ ਗਈ, ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕੀਤਾ ਡੱਲੇਵਾਲ ਸਾਹਿਬ ਨੇ?
ਦੇਖੋ ਗੁਰਪ੍ਰੀਤ, ਖਾਸ ਤੌਰ ਤੇ jagjit singh dallewal ਜਿਹੜੇ ਪਿਛਲੇ 3-4 ਦਿਨਾਂ ਤੋਂ ਕਹਿ ਸਕਦੇ ਹਾਂ ਮੈਡੀਕਲ ਸੁਵਿਧਾ ਲੈ ਰਹੇ ਨੇ, ਹਾਲਾਂਕਿ ਉਹ ਮਰਨ ਵਰਤ ਤੇ ਲਗਾਤਾਰ ਡਟੇ ਹੋਏ ਨੇ, ਪਰ ਕੱਲ ਰਾਤ ਤੋਂ ਜਿਹੜੀ ਤਕਰੀਬਨ 12 ਵਜੇ ਤੋਂ ਉਹ ਮੈਡੀਕਲ ਸੁਵਿਧਾ ਜਿਹੜੀ ਕਿ ਨਹੀਂ ਲੈ ਰਹੇ, ਕਿਉਂਕਿ ਜੋ ਪ੍ਰਸ਼ਾਸਨ ਮੁਤਾਬਿਕ ਜੋ ਸਪੈਸ਼ਲ ਡਾਕਟਰ ਦੀ ਟੀਮ ਗਠਨ ਕੀਤੀ ਗਈ ਸੀਗੀ ਉਹ ਮੈਡੀਕਲ ਏਡ ਦਿੰਦੀ ਹੈ ਅਤੇ ਪਰ ਰਾਤ ਨੂੰ ਜਦੋਂ ਮੈਡੀਕਲ ਏਡ ਦੇ ਤੌਰ ਤੇ ਜੋ ਡ੍ਰਿਪ ਹੈ, ਉਹਨਾਂ ਦੇ ਗਲੂਕੋਜ਼ ਦੀ ਬੋਤਲ ਹੈ, ਉਹ ਲਗਾਈ ਜਾਂਦੀ ਹੈ, ਤਾਂ ਉਹ ਬੋਤਲ ਰਾਤ ਉਹਨਾਂ ਦੇ ਨਹੀਂ ਲੱਗ ਸਕੀ, ਕਿਉਂਕਿ ਇਹ ਚਮੜੀ ਹੈ ਜਿਹੜੀ ਜਿਹੜਾ ਮਸਲਾ ਉਹ ਕਾਫੀ ਵੀਕ ਹੋ ਚੁੱਕਿਆ ਹੈ, ਜੋ ਚਮੜੀ ਆ ਉਹ ਢਲਣ ਲੱਗ ਚੁੱਕੀ ਸੀ, ਜਿਸ ਕਰਕੇ ਕਹਿ ਸਕਦੇ ਹਾਂ ਸਹੀ ਤਰੀਕੇ ਦੇ ਨਾਲ ਬੋਤਲ ਨਹੀਂ ਲੱਗ ਗਈ ਸੀਗੀ। ਤਾਂ ਬਾਰ-ਬਾਰ ਲਗਾਉਣ ਤੋਂ ਬਾਅਦ ਜੋ ਡ੍ਰਿਪ ਬਾਰ-ਬਾਰ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਨਾ ਲੱਗੀ, ਤਾਂ jagjit singh dallewal ਹੋਰਾਂ ਨੇ ਡਾਕਟਰੀ ਟੀਮਾਂ ਨੂੰ ਮਨਾ ਕਰ ਦਿੱਤਾ ਕਿ ਸਵੇਰੇ ਜੋ ਡਾਕਟਰਾਂ ਦੀ ਟੀਮ ਆਏਗੀ ਉਹੀ ਮੈਡੀਕਲ ਜਿਹੜੀ ਕਿ ਸੁਵਿਧਾ ਦੇ ਤਹਿਤ ਜੋ ਡ੍ਰਿਪ ਹੈ ਉਹ ਲਗਾਵੇ, ਤੁਸੀਂ ਨਾ ਲਗਾਵੋ, ਕਿਉਂਕਿ ਤੁਹਾਡੇ ਤੋਂ ਇਸ ਸਮੇਂ ਇਹ ਜਿਹੜੀ ਕਿ ਸਹੀ ਤਰੀਕੇ ਦੇ ਨਾਲ ਨਹੀਂ ਲੱਗ ਰਹੀ, ਜਿਸ ਕਰਕੇ ਉਹ ਮਨਾ ਕੀਤਾ ਗਿਆ। ਅਤੇ ਇਹ 7 ਘੰਟੇ ਤਕਰੀਬਨ ਜੋ ਕਿਸੇ ਦੇ ਮੈਡੀਕਲ ਏਡ ਦੇ ਤੌਰ ਤੇ ਜੋ ਬੋਤਲ ਡ੍ਰਿਪ ਉਹ ਬੰਦ ਰਹੀ ਹੈ ਅਤੇ ਅੱਜ ਸਵੇਰੇ ਜੋ ਕਹਿ ਸਕਦੇ ਪ੍ਰਸ਼ਾਸਨਿਕ ਜੋ ਅਧਿਕਾਰੀ ਹੋਣਗੇ, ਸਿਹਤ ਵਿਭਾਗ ਦੇ ਅਧਿਕਾਰੀ ਹੋਣਗੇ, ਇਹ ਡਾਕਟਰ ਹੋਣਗੇ, ਡਾਕਟਰਾਂ ਦੀ ਟੀਮ ਵੱਲੋਂ ਦੁਬਾਰਾ ਤੋਂ ਜਿਹੜੀ ਡ੍ਰਿਪ ਲਗਾਈ ਜਾਵੇਗੀ, ਕਿਉਂਕਿ ਰਾਤ ਜਿਹੜੀ ਡ੍ਰਿਪ ਨਹੀਂ ਲੱਗੀ ਸੀ, ਉਸ ਤੋਂ ਬਾਅਦ ਹੁਣ ਸਵੇਰੇ ਜੋ ਸੀਨੀਅਰ ਡਾਕਟਰ ਹੋਣਗੇ ਉਹ ਡ੍ਰਿਪ ਲਗਾਉਣਗੇ।
ਕਮਲ, ਕਿੰਨੇ ਕੁ ਵਜੇ ਤੱਕ ਜਿਹੜੇ ਸੀਨੀਅਰ ਡਾਕਟਰ ਨੇ ਇੱਥੇ ਪਹੁੰਚ ਰਹੇ ਨੇ, ਤੁਹਾਡੀ ਕੋਈ ਗੱਲਬਾਤ ਹੋਈ ਹੈ ਉਹਨਾਂ ਨਾਲ?
ਦੇਖੋ ਗੁਰਪ੍ਰੀਤ, ਕੁਝ ਕੁ ਮਿੰਟਾਂ ਤੱਕ ਕਹਿ ਸਕਦੇ ਹਾਂ ਕਿ 10 ਤੋਂ 20 ਮਿੰਟਾਂ ਤੱਕ ਜਿਹੜੀ ਡਾਕਟਰ ਦੀ ਟੀਮ ਹੈ ਇੱਥੇ ਆ ਜਾਏਗੀ ਅਤੇ ਇਹ ਜੋ ਉਹਨਾਂ ਦੇ ਡ੍ਰਿਪ ਲਗਾ ਦੇਗੀ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇਹ ਜੋ ਬੰਦਾ ਇਸ ਤਰੀਕੇ ਨਾਲ ਭੁੱਖ ਹੜਤਾਲ ਤੇ ਬੈਠਾ ਹੋਵੇ ਤਾਂ ਉਸ ਦਾ ਸਰੀਰ ਬਹੁਤ ਕਮਜ਼ੋਰ ਹੋ ਜਾਂਦਾ, ਤਾਂ ਉਸ ਤੋਂ ਬਾਅਦ ਡ੍ਰਿਪ ਲਗਾਉਣ ਵਾਸਤੇ ਸਹੀ ਜਗ੍ਹਾ ਜਿਹੜੀ ਕਿ ਬਾਂਹ ਤੇ ਵੀ ਨਹੀਂ ਵੱਜਦੀ, ਜਾਂ ਕਹਿ ਸਕਦੇ ਉਹਨਾਂ ਦਾ ਜਿਹੜਾ ਮਸਲ ਮਾਸ ਆ ਉਹ ਬਹੁਤ ਵੀਕ ਹੋ ਜਾਂਦਾ, ਜਾਂ ਉਹਨਾਂ ਦੀਆਂ ਜੋ ਨਾੜਾਂ ਹੁੰਦੀਆਂ ਨੇ ਉਹ ਬਹੁਤ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਜਦੋਂ ਉਹਨਾਂ ਦੇ ਵਾਰ-ਵਾਰ ਬੋਤਲ ਲੱਗ ਰਹੀ ਸੀਗੀ ਤਾਂ ਉਹਨਾਂ ਦੇ ਦਰਦ ਹੋ ਰਿਹਾ ਸੀਗਾ, ਇਸ ਕਰਕੇ ਉਹਨਾਂ ਨੇ ਜਿਹੜਾ ਕਿ ਮਨਾ ਕੀਤਾ ਕਿ ਵਾਰ-ਵਾਰ ਲਗਾਉਣ ਦੀ ਬਜਾਏ ਜੇਕਰ ਤੁਸੀਂ ਸਵੇਰੇ ਲਗਾ ਲਵੋ ਤਾਂ ਬਹੁਤ ਵਧੀਆ ਹੋਏਗਾ।
ਪਰ ਕਮਲ, ਜਿਸ ਹਿਸਾਬ ਦੇ ਨਾਲ ਸਿਹਤ ਨਾਜ਼ੁਕ ਸੀ, ਕਈ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ, ਤਾਂ 8:30 ਵਜੇ ਦਾ ਜਿਹੜਾ ਸਮਾਂ ਉਹ ਹੋ ਚੁੱਕਿਆ, ਹਲੇ ਤੱਕ ਜਿਹੜੇ ਸੀਨੀਅਰ ਡਾਕਟਰ ਦੀ ਟੀਮ ਪਹੁੰਚੀ ਨਹੀਂ। ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ, ਤੜਕਸਾਰ ਪਹੁੰਚਣਾ ਚਾਹੀਦਾ ਸੀ ਤਾਂ ਜੋ ਜਿਹੜਾ ਮੈਡੀਕਲ ਟ੍ਰੀਟਮੈਂਟ ਹੈ ਮੁੜ ਤੋਂ ਸ਼ੁਰੂ ਹੋ ਸਕੇ ਡੱਲੇਵਾਲ ਸਾਹਿਬ ਦਾ।
ਦੇਖੋ ਗੁਰਪ੍ਰੀਤ, ਡਾਕਟਰਾਂ ਦੀ ਟੀਮ ਉੱਥੇ ਤਕਰੀਬਨ ਕਹਿ ਸਕਦੇ 24 ਘੰਟੇ ਰਹਿੰਦੀ ਆ, ਜੋ ਕਹਿ ਸਕਦੇ ਉੱਥੇ ਤੈਨਾਤ ਕੀਤੀ ਗਈ ਹੈ। ਸੀਨੀਅਰ ਡਾਕਟਰ ਹੋ ਗਏ, ਕੁਝ ਕਹਿ ਸਕਦੇ ਹੋ ਉਹਨਾਂ ਦੇ ਨਾਲ ਹੋਰ ਵੀ ਡਾਕਟਰ ਤੈਨਾਤ ਕੀਤੇ ਜਾਂਦੇ ਨੇ। ਉਹ ਡਾਕਟਰ ਦੀ ਟੀਮ ਜਿਹੜੀ ਕਿ ਉੱਥੇ ਇਹ 24 ਘੰਟੇ ਰਹਿੰਦੀ ਹੈ। ਪਰ ਜੋ ਟੀਮਾਂ ਦੀ ਅਦਲਾ ਬਦਲੀ ਹੁੰਦੀ ਹੈ ਸ਼ਿਫਟਾਂ ਦੇ ਮੁਤਾਬਿਕ, 8-8 ਘੰਟੇ ਦੀਆਂ ਸ਼ਿਫਟਾਂ ਹੁੰਦੀਆਂ ਨੇ, ਤਾਂ ਹੁਣ ਜਿਹੜੀ ਕਿ 9 ਵਜੇ ਦੇ ਤਕਰੀਬਨ ਟੀਮ ਆਏਗੀ ਉਹੀ ਮੈਡੀਕਲ ਸੁਵਿਧਾ ਉਹਨਾਂ ਨੂੰ ਦੇਵੇਗੀ। ਅਤੇ ਦੂਸਰੀ ਤਰਫ ਜਿੰਨਾ ਸਮਾਂ jagjit singh dallewal ਹਜੇ ਉੱਠਦੇ ਨਹੀਂ, ਕਿਉਂਕਿ ਉਹ ਜੋ ਜਾਣਕਾਰੀ ਆਈ ਆ ਕਿ ਉਹ ਹਜੇ ਸੁੱਤੇ ਪਏ ਨੇ, ਜਦੋਂ ਉਹ ਉੱਠਣਗੇ ਉਸ ਤੋਂ ਬਾਅਦ ਹੀ ਉਹਨਾਂ ਦੀ ਜਿਹੜੀ ਡ੍ਰਿਪ ਲਗਾਈ ਜਾਵੇਗੀ।
ਠੀਕ ਠੀਕ
ਤਕਰੀਬਨ 9:15 ਵਜੇ ਤੱਕ, 9:30 ਵਜੇ ਤੱਕ ਉਹ ਉੱਠ ਖੜਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਡ੍ਰਿਪ ਲੱਗ ਜੂਗੀ।
ਠੀਕ ਠੀਕ ਹੈ, ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਮੁੜ ਤੋਂ ਤੁਹਾਡੇ ਕੋਲ ਅਪਡੇਟ ਜ਼ਰੂਰ ਲਵਾਂਗੇ।